ਹਾਂਜੀ, ਸਤਿ ਸ੍ਰੀ ਅਕਾਲ ਜੀ, ਜੀ ਆਇਆਂ ਨੂੰ ਜੀ ਆਪਣੇ ਚੈਨਲ ਤੇ। ਤੇ ਅੱਜ ਜਿਹੜੀ ਆਪਾਂ ਸਾਂਝ ਪਵਾਉਣੀ ਹੈ ਤੁਹਾਡੀ ਦੁਆਬੇ ਇਲਾਕੇ ਦੇ ਨਾਲ, ਤੇ ਦੁਆਬੇ ਵਾਲੇ ਜ਼ਰੂਰ ਅੱਜ ਹਾਜ਼ਰੀ ਲਵਾਉਣਗੇ। ਕੱਲ੍ਹ ਮਾਲਵੇ ਵਾਲਿਆਂ ਨੇ ਵਧੀਆ ਹਾਜ਼ਰੀ ਲਵਾਈ ਆ, ਬਹੁਤ ਵਧੀਆ। ਤੇ ਆਪਾਂ ਆਪਣੇ ਵੱਲੋਂ ਉਸੇ ਤਰੀਕੇ ਨਾਲ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਜਾਣਕਾਰੀ ਦੇ ਸਕੀਏ। ਜਦੋਂ ਸਭ ਤੋਂ ਪਹਿਲਾਂ ਅਸੀਂ ਅਰਥ ਦੀ ਗੱਲ ਕਰਦੇ ਹਾਂ, ਤਕਰੀਬਨ ਤੁਹਾਨੂੰ ਇਹ ਪਤਾ ਵੀ ਹੋਵੇਗਾ, ਜਦੋਂ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਤੇ ਫਿਰ ਦੁਆਬ ਦੀ ਗੱਲ ਕਰਦੇ ਹਾਂ ਤਾਂ ਅਰਥ ਬਿਲਕੁਲ ਜੀ ਉਹਦੇ ਹਿਸਾਬ ਨਾਲ ਉਹੀ ਬਣਦਾ ਸਾਡੇ ਕੋਲੇ। ਉੱਥੇ ਪੰਜ ਦਰਿਆਵਾਂ ਦੀ ਗੱਲ ਕਰਦੇ ਹਾਂ ਤਾਂ ਇੱਥੇ ਪੰਜਾਬ ਦੀ ਤਰਜ਼ 'ਤੇ ਦੁਆਬੇ ਦਾ ਅਰਥ ਭਾਵ ਦੋ ਆਬ, ਦੋ ਆਬਾਂ ਵਿਚਕਾਰ, ਭਾਵ ਦੋ ਦਰਿਆਵਾਂ ਦੇ ਵਿਚਕਾਰਲੇ ਖੇਤਰ ਨੂੰ ਦੁਆਬ ਕਿਹਾ ਜਾਂਦਾ ਗਾ। ਅਤੇ ਇਹ ਦੋ ਦਰਿਆ ਕਿਹੜੇ ਕਿਹੜੇ ਨੇ? ਇਹ ਨੇ ਸਤਲੁਜ ਅਤੇ ਬਿਆਸ। ਸਤਲੁਜ ਅਤੇ ਬਿਆਸ ਦੇ ਲਈ ਦੁਆਬ ਸ਼ਬਦ ਬਣ ਗਿਆ। ਅਤੇ ਜਦੋਂ ਅਸੀਂ ਇਹਨੂੰ ਨਕਸ਼ੇ ਦੇ ਉੱਪਰ ਵੀ ਦੇਖਦੇ ਹਾਂ, ਨਕਸ਼ੇ ਦੇ ਉੱਪਰ ਦੇਖਦੇ ਹਾਂ ਤਾਂ ਤੁਸੀਂ ਦੇਖੋਗੇ ਸਕਰੀਨ ਦੇ ਉੱਪਰ ਪੰਜਾਬ ਦੇ ਜਦੋਂ ਨਕਸ਼ੇ ਦੀ ਅਸੀਂ ਵੰਡ ਕਰਦੇ ਹਾਂ ਤਾਂ ਮਾਝਾ ਮਾਝਾ ਮਾਲਵਾ ਅਤੇ ਦੁਆਬਾ। ਮਾਝੇ ਬਾਰੇ ਆਪਾਂ ਗੱਲ ਕਰ ਚੁੱਕੇ ਹਾਂ ਅਤੇ ਮਾਲਵੇ ਦੀ ਕੱਲ੍ਹ ਗੱਲ ਕੀਤੀ ਸੀ, ਅਤੇ ਵਿਚਕਾਰ ਰਹਿ ਗਿਆ ਸਾਡੇ ਕੋਲੇ ਦੁਆਬਾ। ਅਤੇ ਇਸ ਦੁਆਬੇ ਇਲਾਕੇ ਦੇ ਵਿੱਚ ਆਪਾਂ ਅੱਜ ਜਿਹੜੇ ਇਲਾਕੇ ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਬਾਰੇ ਗੱਲਬਾਤ ਕਰਾਂਗੇ ਅਤੇ ਉੱਥੇ ਬੋਲੀ ਦੀਆਂ ਕੀ ਕੀ ਵਿਸ਼ੇਸ਼ਤਾਵਾਂ ਨੇ, ਕੀ ਵਿਆਕਰਨਕ ਵਖਰੇਵੇਂ ਨੇ, ਜਾਂ ਉਹ ਸਾਰੀ ਗੱਲ ਕਰਾਂਗੇ ਆਪਾਂ। ਠੀਕ ਹੈ ਜੀ। ਦੁਆਬਾ ਤੁਸੀਂ ਇੱਕ ਵਾਰੀ ਸਕਰੀਨ ਦੇ ਉੱਪਰ ਦੇਖ ਲਓ, ਇੱਕ ਵਾਰੀ ਨਕਸ਼ੇ ਦੇ ਵਿੱਚ ਅੱਗੇ ਕਰਾਂਗੇ ਆਪਾਂ ਇਲਾਕਿਆਂ ਬਾਰੇ ਗੱਲ ਕਰਾਂਗੇ। ਅਤੇ ਜਦੋਂ ਤੁਹਾਡੇ ਉਹ ਦਿਮਾਗ ਦੇ ਵਿੱਚ ਯਾਦ ਹੋ ਗਿਆ ਨਾ ਇੱਕ ਵਾਰੀ ਨਕਸ਼ਾ, ਫਿਰ ਕਦੇ ਵੀ ਤੁਸੀਂ ਇਲਾਕਾ ਇੱਧਰੋਂ ਉੱਧਰੋਂ ਗਲਤੀ ਨਹੀਂ ਕਰੋਗੇ। ਹੁਣ ਅੱਗੇ ਚੱਲਦੇ ਹਾਂ ਆਪਾਂ। ਅਤੇ ਦੇਖਣ ਦੇ ਵਿੱਚ, ਪੜ੍ਹਨ ਦੇ ਵਿੱਚ ਵੀ ਬਹੁਤ ਥੋੜ੍ਹੇ ਲੱਗਦੇ ਆ ਖੇਤਰ ਦੁਆਬੇ ਦੇ ਵਿੱਚ। ਹੁਸ਼ਿਆਰਪੁਰ ਦੀ ਗੱਲ ਕਰੀਏ, ਜਲੰਧਰ ਅਤੇ ਕਪੂਰਥਲਾ ਜ਼ਿਲ੍ਹਿਆਂ ਦੀ, ਆਪਣੇ ਕੋਲ ਦੋ ਤਿੰਨ ਜ਼ਿਲ੍ਹੇ ਆਈ ਸਿਰਫ ਆ ਰਹੇ ਨੇ। ਅਤੇ ਜੇ ਨਕਸ਼ੇ ਦੇ ਵਿੱਚ ਵੀ ਆਪਾਂ ਦੇਖਣੇ ਨੇ, ਜਿਵੇਂ ਕਿ ਮਾਲਵੇ ਦੀ ਕੱਲ੍ਹ ਗੱਲ ਕੀਤੀ ਸੀ, ਮਾਲਵੇ ਦੇ ਵਿੱਚ ਤਾਂ ਸਭ ਤੋਂ ਜ਼ਿਆਦਾ ਖੇਤਰ ਆ ਨਾ, ਅਤੇ ਬਹੁਤ ਜ਼ਿਆਦਾ ਜਿਹੜੀ ਮਲਵਈ ਬੋਲੀ ਆ ਬੋਲੀ ਜਾਂਦੀ ਆ। ਅਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਨਕਸ਼ੇ 'ਤੇ ਵੀ ਦੇਖ ਲੈਂਦੇ ਹਾਂ ਇੱਕ ਵਾਰੀ। ਹਾਂਜੀ, ਦੇਖੋਗੇ ਤੁਸੀਂ ਸਕਰੀਨ 'ਤੇ ਹੁਸ਼ਿਆਰਪੁਰ ਤਾਂ ਆ ਹੀ ਰਿਹਾ, ਕਪੂਰਥਲੇ ਦੇ ਦੋ ਹਿੱਸੇ ਨੇ, ਇਹ ਵੀ ਤਕਰੀਬਨ ਨਾਲ ਹੈ, ਅਤੇ ਕਪੂਰਥਲੇ ਦੇ ਵਿੱਚ ਵੀ ਇਹੋ ਹੀ ਬੋਲੀ ਨੂੰ ਮੰਨਿਆ ਜਾਂਦਾ ਹੈ ਅਤੇ ਜ਼ਿਆਦਾਤਰ। ਅਤੇ ਕਪੂਰਥਲਾ ਜਲੰਧਰ ਆ ਗਿਆ, ਹਾਂਜੀ ਜਲੰਧਰ ਵੀ ਆ ਗਿਆ ਆਪਣੇ ਕੋਲੇ ਆ ਜਿਹੜਾ। ਅਤੇ ਉਸ ਤੋਂ ਬਾਅਦ ਸ਼ਹੀਦ ਭਗਤ ਸਿੰਘ ਨਗਰ ਨੂੰ ਵੀ ਇਹਦੇ ਵਿੱਚ ਹੀ ਲਵਾਂਗੇ ਆਪਾਂ। ਸ਼ਹੀਦ ਭਗਤ ਸਿੰਘ ਨਗਰ ਸਕਰੀਨ 'ਤੇ ਤੁਸੀਂ ਦੇਖ ਰਹੇ ਹੋਵੋਗੇ, ਅੱਧ ਤਕਰੀਬਨ, ਹਾਂਜੀ ਅੱਧ ਤੋਂ ਵੱਧ ਆ ਗਿਆ ਨਾ ਇਹਦੇ ਵਿੱਚ। ਦੇਖੋ, ਜ਼ਰੂਰੀ ਨਹੀਂ ਹੁੰਦਾ ਕਿ ਉੱਥੇ ਕੋਈ ਹੱਦ ਥੋੜ੍ਹੀ ਮਿੱਥੀ ਗਈ ਆ ਵੀ ਆਹ ਪਿੰਡ ਦੇ ਤੱਕ, ਆਹ ਪਿੰਡ ਤੱਕ ਜਾਂ ਇੱਥੇ ਆਹ ਹੱਦ ਤੱਕ ਇਹ ਬੋਲੀ ਬੋਲੀ ਜਾਂਦੀ ਆ। ਬੋਲੀ ਦਾ ਰਲੇਵਾਂ ਜ਼ਰੂਰ ਹੋ ਜਾਂਦਾ, ਮਿਲਾਵਟ ਹੋ ਜਾਂਦੀ ਆ। ਅਤੇ ਇਹਨਾਂ ਇਲਾਕਿਆਂ ਨੂੰ ਆਪਾਂ ਕਹੀਏ ਕਿ ਦੁਆਬੇ ਦੇ ਵਿੱਚ ਹੀ ਗਿਣਿਆ ਜਾਂਦਾ। ਵੈਸੇ ਦੁਆਬੇ ਦੇ ਵਿੱਚ ਤਾਂ ਆਉਂਦੇ ਹੀ ਆਉਂਦੇ ਨੇ। ਦੁਆਬੀ ਬੋਲੀ ਦੀ ਜੇ ਗੱਲ ਕਰੀਏ ਆਪਾਂ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ ਅਤੇ ਸ਼ਹੀਦ ਭਗਤ ਸਿੰਘ ਨਗਰ, ਇਹਨਾਂ ਨੂੰ ਤੁਸੀਂ ਚਾਰਾਂ ਨੂੰ ਦਿਮਾਗ ਦੇ ਵਿੱਚ ਰੱਖ ਲਓ ਯਾਦ, ਇਸ ਤੋਂ ਬਾਹਰ ਉਦੋਂ ਜ਼ਿਆਦਾ ਆਪਾਂ ਕਹਿ ਦਈਏ ਇੱਦੋਂ ਡੂੰਘਾਈ ਦੇ ਵਿੱਚ ਕੋਈ ਸਵਾਲ ਨਹੀਂ ਬਣਦਾ। ਸਿਰਫ ਤਿੰਨ ਜਾਂ ਚਾਰ ਇਲਾਕੇ ਨੇ ਦੁਆਬੇ ਨਾਲ ਸੰਬੰਧਿਤ, ਇਹਨਾਂ ਨੂੰ ਇੱਕ ਵਾਰੀ ਤੁਸੀਂ ਦਿਮਾਗ ਦੇ ਵਿੱਚ ਬਿਠਾ ਲੈਣਾ, ਠੀਕ ਹੈ ਨਾ ਜੀ। ਮਾਝੇ ਦੀ ਤਾਂ ਆਪਾਂ ਗੱਲ ਪਹਿਲਾਂ ਕਰ ਹੀ ਚੁੱਕੇ ਹਾਂ, ਉਮੀਦ ਹੈ ਤੁਹਾਡੇ ਸਾਰੇ ਯਾਦ ਹੋਣਗੇ, ਅਤੇ ਮਾਲਵੇ ਵਾਲੀ ਵੀ ਗੱਲ ਤੁਹਾਡੇ ਸਾਰਿਆਂ ਦੇ ਯਾਦ ਹੈ। ਅਤੇ ਹੁਣ ਆਪਾਂ ਇਹਦੀਆਂ ਵਿਲੱਖਣਤਾਵਾਂ, ਇਹਦੀਆਂ ਵਿਸ਼ੇਸ਼ਤਾਵਾਂ ਬਾਰੇ ਗੱਲ ਕਰਦੇ ਹਾਂ। ਜੇ ਗੱਲ ਕਰੀਏ ਸੁਰ ਦੇ ਪੱਖ ਤੋਂ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀਗੀ ਮਾਝੀ ਅਤੇ ਮਲਵਈ ਬਾਰੇ, ਉਹਨਾਂ ਦੇ ਵਿੱਚੋਂ ਉਸੇ ਮੁਤਾਬਕ ਜਿਹੜੀ ਦੁਆਬੇ ਦੇ ਵਿੱਚ ਤਿੰਨੇ ਸੁਰ ਉੱਚੀ, ਨੀਵੀਂ ਅਤੇ ਪੱਧਰੀ ਹੈ ਜਿਹੜੀ ਉਹ ਕਾਰਜਸ਼ੀਲ ਨੇ, ਅਤੇ ਦੁਆਬੀ ਦੁਆਬੀ ਬੋਲੀ ਦੇ ਵਿੱਚ ਵੀ ਸੁਰ ਕਾਇਮ ਆ। ਅਤੇ ਉਸ ਤੋਂ ਬਾਅਦ ਨਾਸਕੀ ਧੁਨੀਆਂ ਦੀ ਗੱਲ ਕਰੀਏ ਤਾਂ ਮਲਵਈ ਵਾਂਗ ਸਿਰਫ ਤਿੰਨ ਹੀ ਨੇ। ਕੱਲ੍ਹ ਤੁਹਾਨੂੰ ਕਿਹਾ ਸੀਗਾ ਕਿ ਕਿਹੜੀਆਂ ਕਿਹੜੀਆਂ ਨਹੀਂ ਹੈਗੀਆਂ, ਉਹ ਜ਼ਰੂਰ ਟਿੱਪਣੀ ਦੇ ਰੂਪ ਦੇ ਵਿੱਚ ਦੱਸਣੀਆਂ ਨੇ ਤੁਸੀਂ, ਕਿਉਂਕਿ ਜਿਹੜੀਆਂ ਮਾਝੀ ਦੇ ਵਿੱਚ ਪੰਜ ਨੇ ਅਤੇ ਆਪਣੇ ਕੋਲੇ ਦੁਆਬੀ ਅਤੇ ਮਲਵਈ ਦੇ ਵਿੱਚ ਤਿੰਨ ਤਿੰਨ ਨੇ, ਉਹ ਦੋ ਕਿਹੜੀਆਂ ਨਹੀਂ ਹੈਗੀਆਂ ਜ਼ਰੂਰ ਤੁਸੀਂ ਟਿੱਪਣੀ ਦੇ ਰੂਪ ਦੇ ਵਿੱਚ ਦੱਸਣਾ ਗਾ। ਉਸ ਤੋਂ ਬਾਅਦ ਆਪਾਂ ਲੱਲੇ ਪੈਰ ਬਿੰਦੀ ਅਤੇ ਲੱਲੇ ਦੀ ਗੱਲ ਕਰੀਏ ਤਾਂ ਦੁਆਬੀ ਦੇ ਵਿੱਚ ਦੋਵੇਂ ਹੀ ਵਿਅੰਜਨ ਧੁਨੀਆਂ ਧੁਨੀਆਤਮਕ ਪੱਖ ਤੋਂ ਸਾਰਥਕ ਅਤੇ ਨਿਖੇੜੂ ਨੇ, ਭਾਵ ਦੋਵਾਂ ਨੂੰ ਵੱਖੋ ਵੱਖਰੇ ਪੱਧਰ 'ਤੇ ਇਹਦੀ ਸਾਰਥਿਕਤਾ ਨੂੰ ਮੰਨਿਆ ਜਾਂਦਾ ਗਾ ਦੁਆਬੇ ਦੇ ਵਿੱਚ ਵੀ। ਹੁਣ ਗੱਲ ਕਰ ਲੈਂਦੇ ਹਾਂ ਵਾਵੇ ਅਤੇ ਬੱਬੇ ਦੀ ਗੱਲ। ਜਿਵੇਂ ਮਾਲਵੇ ਵਾਲਿਆਂ ਦਾ ਕੱਲ੍ਹ ਗੱਲ ਕੀਤੀ ਸੀ ਅਤੇ ਮਲਵਈ ਦੀ ਤਰਜ਼ 'ਤੇ ਹੀ ਕਹਿ ਲਓ ਚਾਹੇ, ਦੁਆਬੀ ਵਿੱਚ ਵਾਵਾ ਅਤੇ ਬੱਬਾ ਧੁਨੀਆਂ ਦਾ ਅੰਤਰ ਵਟਾਂਦਰਾ ਹੁੰਦਾ, ਇਹਦੇ ਵਿੱਚ ਵੀ ਇਹ ਵੀ ਗੱਲ ਧਿਆਨ ਦੇ ਵਿੱਚ ਰੱਖਣੀ ਆ। ਅਤੇ ਦੋਵੇਂ ਕੱਲ੍ਹ ਮਾਲਵੇ ਦੀ ਗੱਲ ਕੀਤੀ ਸੀ ਅਤੇ ਅੱਜ ਅਸੀਂ ਦੁਆਬੇ ਦੀ ਗੱਲ ਕਰਦੇ ਹਾਂ। ਜਿਵੇਂ ਵਿੱਚ ਨੂੰ ਵਿੱਚ, ਠੀਕ ਹੈ ਨਾ, ਅਤੇ ਰੁਝਾਨ ਜ਼ਿਆਦਾ ਬੱਬੇ ਦਾ ਹੀ ਹੈ ਇੱਥੇ ਵੀ। ਅਤੇ ਇੱਕ ਗੱਲ ਹੋਰ ਆ ਕਿ ਸ਼ਬਦਾਂ ਦੇ ਮੱਧ ਜਾਂ ਅੰਤ ਉੱਤੇ ਜਿਹੜੀ ਨਾਸਿਕਤਾ ਸਹਿਤ ਵਾਵਾ ਨੂੰ ਜਿੱਥੇ ਮਾਲਵੇ ਦੇ ਵਿੱਚ ਮੰਮਾ ਬੋਲਿਆ ਜਾਂਦਾ ਹੈ, ਜਿਵੇਂ ਕੱਲ੍ਹ ਆਪਾਂ ਦੱਸਿਆ ਸੀ ਕਿ ਐਵੇਂ ਕਿਵੇਂ, ਐਵੇਂ ਕਿਵੇਂ ਤਿਵੇਂ, ਹੈ ਨਾ, ਉਹ ਮਲਵਈ ਦੀ ਗੱਲ ਸੀ। ਪਰ ਦੁਆਬੇ ਦੇ ਵਿੱਚ ਇੱਥੇ ਇੱਕ ਗੱਲ ਦਾ ਫਰਕ ਹੈਗਾ ਕਿ ਜਿਹੜੇ ਦੁਆਬੇ ਦੇ ਵਿੱਚ ਇੱਥੇ ਇੱਦਾਂ, ਕਿੱਦਾਂ ਅਤੇ ਜਿੱਦਾਂ ਬੋਲਿਆ ਜਾਂਦਾ। ਇਹ ਹੁਣ ਜਿਹੜੇ ਦੁਆਬੇ ਵਾਲੇ ਦੱਸ ਸਕਦੇ ਨੇ, ਦੁਆਬੇ ਵਾਲੇ ਜ਼ਰੂਰ ਹਾਜ਼ਰੀ ਲਵਾਇਓ। ਅਤੇ ਅਗਲੀ ਗੱਲ ਹੈ ਜਿਹੜੀ ਰਾਰਾ ਲੋਪ। ਰਾਰਾ ਲੋਪ ਤੋਂ ਭਾਵ ਮਾਝੀ ਦੇ ਉਲਟ ਅਤੇ ਮਲਵਈ ਵਾਂਗ, ਕਿਉਂਕਿ ਮਾਝੀ ਦੇ ਵਿੱਚ ਨਹੀਂ ਹੈਗੀ ਗੱਲ ਨੂੰ ਇਹ ਵੀ ਧਿਆਨ ਦੇ ਵਿੱਚ ਰੱਖਣਾ, ਮਲਵਈ ਦੇ ਵਿੱਚ ਵੀ ਹੈ ਅਤੇ ਇਹ ਆਪਣੇ ਕੋਲੇ ਦੁਆਬੇ ਦੇ ਵਿੱਚ ਵੀ ਆ। ਸ਼ਬਦਾਂ ਦੇ ਮੱਧਵਰਤੀ ਭਾਵ ਵਿਚਕਾਰ ਆ ਜੇ ਜਾਂ ਅੰਤ ਦੇ ਵਿੱਚ ਰਾਰੇ ਨੂੰ ਲੋਪ ਕਰਨ ਦਾ ਰੁਝਾਨ ਹੈ, ਉਹ ਕਿਵੇਂ ਆ? ਦੇਖੋ, ਜਿਵੇਂ ਅਸੀਂ ਕਹਿ ਦਈਏ ਵੀ ਸਾਡੇ ਜਿਹੜੀ ਦੁਆਬੇ ਵਾਲੇ ਅਤੇ ਮਾਲਵੇ ਵਾਲੇ, ਸਾਡੇ ਜਿਹੜੇ ਪੋਤਾ ਦੋਹਤਾ ਹੁੰਦਾ ਗਾ ਅਤੇ ਪੁੱਤ ਆ ਦਾਤੀ ਲਿਖਿਆ ਹੋਇਆ, ਸੂਤ ਲਿਖਿਆ ਮਿਲ ਜਾਣਾ ਤੁਹਾਨੂੰ। ਪਰ ਮਾਝੀ ਦੇ ਵਿੱਚ ਪੋਤਰਾ ਹੁੰਦਾ ਗਾ, ਦੋਹਤਰਾ ਹੁੰਦਾ ਗਾ, ਦਾਤਰੀ ਹੁੰਦੀ ਆ ਅਤੇ ਪੁੱਤਰ ਹੁੰਦਾ ਗਾ ਅਤੇ ਸੂਤਰ ਹੁੰਦਾ ਗਾ। ਅਸਲ ਦੇ ਵਿੱਚ ਜਿਹੜਾ ਇਹ ਰਾਰਾ ਅੰਤ ਵਾਲਾ ਰਾਰਾ ਅਤੇ ਇਹਨੂੰ ਜਿਹੜਾ ਆਪਾਂ ਕਹਿ ਸਕਦੇ ਹਾਂ ਲੋਪ ਕਰਨ ਦੀ ਰੁਚੀ ਆ ਜਿਹੜੀ, ਉਹ ਮਲਵਈ ਅਤੇ ਦੁਆਬੀ ਦੇ ਵਿੱਚ ਆ। ਇਹ ਨੂੰ ਬਹੁਤ ਧਿਆਨ ਦੇ ਵਿੱਚ ਰੱਖਣਾ। ਵਿਆਕਰਨਿਕ ਪੱਖ ਦੀ ਗੱਲ ਕਰੀਏ ਹਾਂਜੀ, ਵਿਆਕਰਨਿਕ ਪੱਖ ਬਾਰੇ ਆਪਾਂ ਗੱਲ ਕਰੀਏ, ਉਸ ਤੋਂ ਪਹਿਲਾਂ ਜਿਹੜਾ ਆਪਾਂ ਕੱਲ੍ਹ ਸ਼ਾਮ ਨੂੰ ਪਾਈ ਸੀ ਹੈ ਨਾ ਇੱਕ ਨਿੱਕੀ ਜਿਹੀ ਵੀਡੀਓ, ਅਤੇ ਉਹਦੇ ਵਿੱਚ ਜਿਹੜੀ ਆਪਾਂ ਕੱਲ੍ਹ ਸਵਾਲ ਪਹਿਲਾਂ ਤੁਹਾਨੂੰ ਕੀਤਾ ਸੀਗਾ, ਐਵੇਂ ਤਕਰੀਬਨ ਸਭ ਨੂੰ ਪਤਾ ਹੀ ਸੀਗਾ ਹੈ ਨਾ, ਪਰ ਉਹਦੇ ਵਿੱਚ ਕਾਫੀ ਵਧੀਆ ਜਵਾਬ ਆਏ ਤੁਹਾਡੇ ਹੈ ਨਾ, ਚੰਗਾ ਲੱਗਿਆ। ਜਿਹਦੇ ਵਿੱਚ ਜਿਹੜਾ ਪੰਜਾਬੀ ਦੇ ਕਹਿ ਸਕਦੇ ਹਾਂ ਆਪਾਂ ਗੁਰਮੁਖੀ ਲਿਪੀ ਦੇ ਵਿੱਚ ਜਵਾਬ ਦਿੱਤੇ ਆ ਟਿੱਪਣੀ ਦੇ ਰੂਪ ਦੇ ਵਿੱਚ ਰਾਣੀ ਕੌਰ ਨੇ ਲਿਖਿਆ, ਜਿਹਦੇ ਵਿੱਚ ਉਹਨਾਂ ਨੇ ਆਪਣਾ ਪੂਰੇ ਦਾ ਪੂਰਾ ਨਾਮ ਵੀ ਲਿਖਿਆ ਗੁਰਬਖਸ਼ ਸਿੰਘ ਪ੍ਰੀਤ ਲੜੀ ਦਾ ਹੈ ਨਾ, ਅਤੇ ਕਿਹੜੇ ਸਾਲ ਦੇ ਵਿੱਚ ਪ੍ਰੀਤ ਨਗਰ ਅਤੇ ਕਿਹੜੇ ਪ੍ਰੀਤ ਲੜੀ ਜਿਹੜਾ ਰਸਾਲਾ ਸੀ ਕਿਹੜੇ ਮਹੀਨੇ 'ਚ ਸ਼ੁਰੂ ਕੀਤਾ, ਉਹ ਸਾਰੇ ਜਵਾਬ ਦਿੱਤੇ ਉਹਨਾਂ ਨੇ। ਉਸ ਤੋਂ ਬਾਅਦ ਊਸ਼ਾ ਰਾਣੀ ਦੀ ਗੱਲ ਕਰੀਏ, ਬਿਲਕੁਲ ਉਹਨਾਂ ਨੇ ਗੁਰਮੁਖੀ ਲਿਪੀ ਦੇ ਵਿੱਚ ਜਿਹੜਾ ਸਾਲ ਲਿਖਿਆ ਉਹ ਵੀ ਅੰਕਾਂ ਦੇ ਵਿੱਚ ਵੀ ਉਸੇ ਤਰੀਕੇ ਨਾਲ ਲਿਖਿਆ, ਗੁਰਮੁਖੀ ਅੰਕਾਂ ਦੇ ਵਿੱਚ ਲਿਖਿਆ। ਚੰਗਾ ਲੱਗਿਆ, ਬਹੁਤ ਚੰਗਾ ਲੱਗਦਾ ਜਦੋਂ ਤੁਸੀਂ ਇਸ ਤਰੀਕੇ ਨਾਲ ਜਵਾਬ ਦਿੰਦੇ ਹੋ। ਰਾਜਵਿੰਦਰ ਕੌਰ, ਮਨਜੀਤ ਕੌਰ ਗਿੱਲ, ਜਗਸੀਰ ਸਿੰਘ, ਅਮਰਜੀਤ ਕੌਰ, ਹਰਪ੍ਰੀਤ ਕੌਰ, ਲੱਕੀ ਸਿੰਘ ਅਤੇ ਲੱਕੀ ਲੋਹਟ ਅਤੇ ਅਮਨਪ੍ਰੀਤ ਜੋਸ਼ੀ, ਹੋਰ ਵੀ ਕਾਫੀ ਨਾਮ ਸੀ। ਇਹ ਉਹ ਨਾਮ ਨੇ ਜਿਨ੍ਹਾਂ ਨੇ ਪਹਿਲਾਂ ਪਹਿਲਾਂ ਸ਼ੁਰੂ ਦੇ ਵਿੱਚ ਜਵਾਬ ਦਿੱਤੇ ਸੀਗੇ ਹੈ ਨਾ। ਇੱਕਦਮ ਫਟਾਫਟ ਦੇਖਦੇ ਹਾਂ ਅਤੇ ਕਿਸੇ ਦੇ ਦਿਮਾਗ ਦੇ ਵਿੱਚ ਕਿਹੜੀ ਚੀਜ਼ ਨੂੰ ਦੇਖ ਕੇ ਜਵਾਬ ਆਉੜਿਆ, ਉਸੇ ਤਰੀਕੇ ਨਾਲ ਫਟਾਫਟ ਜਵਾਬ ਦਿੱਤੇ। ਚਲੋ ਖੈਰ, ਆਪਾਂ ਕੋਈ ਹੋਰ ਢੰਗ ਤਰੀਕਾ ਵੀ ਲੈ ਕੇ ਆਵਾਂਗੇ ਇੱਕ ਹੈ ਨਾ, ਜਿਹਦੇ ਵਿੱਚ ਸਵਾਲ ਜਵਾਬ ਕਰਿਆ ਕਰਾਂਗੇ ਥੋੜ੍ਹੇ ਜਿਹੇ। ਪਰ ਆਪਾਂ ਪਹਿਲਾਂ ਪਹਿਲਾਂ ਤਾਂ ਸਭ ਦਾ ਧੰਨਵਾਦ ਅਤੇ ਅੱਜ ਵੀ ਜ਼ਰੂਰ ਹਾਜ਼ਰੀ ਲਵਾਉਣੀ ਹੈ ਨਾ। ਅਤੇ ਵਿਆਕਰਨਿਕ ਪੱਖ ਤੋਂ ਪਹਿਲਾਂ ਆਪਾਂ ਜਾਣਕਾਰੀ ਸਾਂਝੀ ਕਰ ਲਈਏ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਆ। ਜਿਹੜੀ ਦੁਆਬੀ ਵਿਆਕਰਨ ਮਲਵਈ ਨਾਲ ਕਾਫੀ ਮਿਲਦੀ ਆ। ਮਲਵਈ ਦੇ ਵਿੱਚ ਜਿਵੇਂ ਭੂਤਕਾਲ ਦੀ ਕਿਰਿਆ ਮਲ ਮਾਲਵੇ ਵਾਲੇ ਕਹਿੰਦੇ ਨੇ ਨਾ, ਉਹ ਗਿਆ ਹੋਇਆ ਸੀਗਾ, ਅਤੇ ਸੀਗਾ, ਸੀਗੀ ਅਤੇ ਸੀਗੀਆਂ, ਇਹ ਜਿਹੜਾ ਸ਼ਬਦ ਹੈ ਇਹ ਮਾਲਵੇ ਅਤੇ ਦੁਆਬੇ ਵਾਲਿਆਂ ਕੋਲ ਹੀ ਆ। ਇਹ ਬਾਕੀ ਮਾਲਵੇ ਵਾਲੇ ਤਾਂ ਚਲੋ ਖੈਰ ਦੱਸ ਵੀ ਸਕਦੇ ਆ, ਅਤੇ ਮੈਂ ਖੁਦ ਮਾਲਵੇ ਨਾਲ ਜੁੜਿਆ ਹੋਇਆ। ਦੁਆਬੇ ਵਾਲੇ ਜ਼ਰੂਰ ਦੱਸਿਓ ਕਿ ਬਿਲਕੁਲ ਇਹ ਗੱਲ ਸਹੀ ਆ ਜੀ, ਕਿਉਂਕਿ ਭੂਤਕਾਲੀ ਜਿਹੜੀ ਕਿਰਿਆ ਗੀ ਉਹ ਇਹੀ ਤਰੀਕਾ ਉਹਦੇ ਵਿੱਚ ਇਹੀ ਢੰਗ ਵਰਤਦੇ ਆ। ਅਤੇ ਉਸ ਤੋਂ ਬਾਅਦ ਅਸੀਂ ਵਾਕ ਵਿਧਾਨ ਦੇ ਵਿੱਚ ਕਿਰਿਆਵਾਂ ਨੇ ਜਿਹੜੀਆਂ ਸਾਡੀਆਂ ਵਾਕ ਵਿਧਾਨ ਵਿੱਚ ਕਿਰਿਆਵਾਂ ਦੀ ਵਰਤੋਂ ਆ ਉਹ ਕਿਸ ਤਰੀਕੇ ਨਾਲ ਹੁੰਦੀ ਆ ਦੁਆਬੇ ਵਾਲਿਆਂ ਦੇ ਵਿੱਚ, ਇਹਨੂੰ ਥੋੜ੍ਹਾ ਜਿਹਾ ਸਮਝ ਲਿਓ ਧਿਆਨ ਨਾਲ। ਅਤੇ ਜਦੋਂ ਅਸੀਂ ਆਮ ਪੜ੍ਹਦੇ ਹਾਂ ਕਿ ਉਹ ਗਏ ਹੋਏ ਆ, ਅਸੀਂ ਕਹਿੰਦੇ ਹਾਂ ਕਿ ਉਹ ਗਏ ਹੋਏ ਹਨ। ਟਕਸਾਲੀ ਦੇ ਵਿੱਚ ਇਸ ਤਰੀਕੇ ਨਾਲ ਲਿਖਿਆ ਹੋਇਆ ਕਿ ਉਹ ਗਏ ਹੋਏ ਹਨ, ਪਰ ਦੁਆਬੇ ਵਾਲੇ ਕੀ ਕਹਿੰਦੇ ਨੇ? ਉਹ ਗਏ ਹੋਏ ਆ, ਉਹ ਗਏ ਹੋਏ ਆ, ਗਏ ਤੇ ਠੀਕ ਆ ਓਏ ਆ, ਠੀਕ ਹੈ ਨਾ। ਉਹ ਗਏ ਹੋਏ ਆ ਭਾਵ ਉਹ ਗਏ ਹੋਏ ਹਨ। ਉਹ ਗਏ ਉਈ ਆ, ਉਹ ਗਏ ਉਈ ਆ ਭਾਵ ਉਹ ਗਈ ਹੋਈ ਹੈ। ਉਹ ਗਈ ਹੋਈ ਹੈ ਨੂੰ ਉਹ ਕੀ ਕਹਿੰਦੇ? ਉਹ ਗਏ ਹੋਈ ਆ। ਜਿਵੇਂ ਆਪਾਂ ਕਹੀਏ ਕਿਸੇ ਦਾ ਨਾਮ ਲੈ ਕੇ ਮਨਦੀਪ ਆਈ ਹੋਈ ਹੈ, ਟਕਸਾਲੀ ਦੇ ਵਿੱਚ ਆਪਾਂ ਕਹਿੰਦੇ ਕਿ ਮਨਦੀਪ ਆਈ ਹੋਈ ਹੈ, ਤਾਂ ਦੁਆਬੇ ਵਾਲੇ ਕੀ ਕਹਿੰਦੇ ਨੇ ਕਿ ਮਨਦੀਪ ਆਈ ਊ ਆ, ਆਈ ਊ ਆ। ਦੇਖੋ, ਬੋਲਣ ਦੇ ਵਿੱਚ ਦਿੱਕਤ ਲੱਗ ਰਹੀ ਹੈ, ਸ਼ਾਇਦ ਉਹਨਾਂ ਦੀ ਇਹ ਜਿਹੜੀ ਆਮ ਬੋਲਚਾਲ ਦੀ ਬੋਲੀ ਦੇ ਵਿੱਚ ਹੋਵੇਗੀ ਇਹ ਗੱਲ। ਹੁਣ ਖੈਰ ਇਹ ਤਾਂ ਦੁਆਬੇ ਵਾਲੇ ਦੱਸ ਸਕਦੇ ਨੇ, ਜਾਂ ਜ਼ਰੂਰੀ ਨਹੀਂ ਹੁੰਦਾ ਕਿ ਸਾਰੇ ਹੀ, ਪਰ ਕੁਝ ਇਲਾਕਿਆਂ ਦੇ ਵਿੱਚ ਇਹ ਗੱਲਾਂ ਹੁੰਦੀਆਂ ਨੇ। ਅਤੇ ਇਹ ਇਹ ਅਲੱਗ-ਅਲੱਗ ਜਿਹੜੀਆਂ ਇਹੀ ਵਿਲੱਖਣਤਾਵਾਂ ਨੇ, ਇਹੀ ਵਿਸ਼ੇਸ਼ਤਾਵਾਂ ਨੇ। ਇੱਕ ਹੋਰ ਬਹੁਤ ਜ਼ਰੂਰੀ ਆ ਗੱਲ, ਉਹ ਜ਼ਰੂਰ ਧਿਆਨ ਦੇ ਵਿੱਚ ਦੇਖ ਲਿਓ, ਰੱਖ ਲਿਓ ਜ਼ਰੂਰ, ਕਿ ਜਿਹੜਾ ਦੁਆਬੀ ਦੇ ਵਿੱਚ ਅੰਤ ਦੇ ਵਿੱਚ ਊੜੇ ਔਂਕੜ ਆ ਜਾਂ ਊੜੇ ਦਾ ਮੂੰਹ ਖੁੱਲ੍ਹਾ ਹੈ ਨਾ, ਦੁਆਬੀ ਦੇ ਵਿੱਚ ਜਿਹੜਾ ਊੜੇ ਦੇ ਔਂਕੜ ਜਾਂ ਊੜੇ ਦਾ ਮੂੰਹ ਖੁੱਲ੍ਹਾ, ਇਹ ਅਲੋਪ ਹੋ ਜਾਂਦਾ। ਲੋਪ ਹੋ ਜਾਂਦਾ ਭਾਵ ਜਿਵੇਂ ਪਿਓ ਨੂੰ ਕੀ ਕਹਿੰਦੇ ਨੇ ਕਿ ਪੇ, ਠੀਕ ਹੈ ਨਾ, ਪਿਓ ਨੂੰ ਕੀ ਕਹਿੰਦੇ ਨੇ ਪਿਓ, ਪਿਓ ਨੂੰ ਕਹਿੰਦੇ ਨੇ ਪੇ ਅਤੇ ਘਿਓ ਨੂੰ ਕੀ ਕਹਿੰਦੇ ਨੇ ਉਹ ਕੇ। ਇਸ ਤਰੀਕੇ ਨਾਲ ਇਹ ਜਿਹੜੀ ਲੋਪ ਹੋਣ ਦੀ ਰੁਚੀ ਹੈ ਇਹ ਦੁਆਬੇ ਦੇ ਵਿੱਚ ਆ, ਅਤੇ ਜ਼ਰੂਰ ਇਹ ਦੁਆਬੇ ਵਾਲੇ ਜਾਣਦੇ ਆ ਸਾਰੇ। ਅਤੇ ਹੋਰ ਕੋਈ ਗੱਲਬਾਤ ਰਹਿ ਗਈ ਹੋਵੇ ਥੋੜ੍ਹੀ ਬਹੁਤੀ, ਆਪਾਂ ਕਹਿ ਨਹੀਂ ਸਕਦੇ। ਜਿਹੜੀ ਸ਼ਬਦਾਵਲੀ ਦੀ ਗੱਲ ਹੈ ਦੁਆਬੇ ਨਾਲ ਸੰਬੰਧਿਤ, ਉਹ ਪਹਿਲਾਂ ਜਿਹੜੀਆਂ ਆਪਣੀਆਂ ਵੀਡੀਓ ਬਣਾ ਕੇ ਪਾਈਆਂ ਹੋਈਆਂ ਨੇ, ਉੱਥੋਂ ਤੁਸੀਂ ਦੇਖ ਸਕਦੇ ਹੋ। ਅਤੇ ਹਾਂ, ਇੱਕ ਗੱਲ ਜ਼ਰੂਰ ਹੈ, ਤੁਹਾਨੂੰ ਦੋ ਚਾਰ ਆਪਾਂ ਸ਼ਬਦ ਦਿੰਦੇ ਹਾਂ ਅੱਜ ਜਿਨ੍ਹਾਂ ਦੇ ਜਵਾਬ ਤੁਸੀਂ ਦੇਣੇ ਨੇ। ਹਾਂਜੀ, ਤਿੰਨ ਸ਼ਬਦ ਨੇ, ਮਾਂ, ਜੰਝ ਅਤੇ ਭਰਿੰਡ। ਟਕਸਾਲੀ ਦੇ ਵਿੱਚ ਜਿਹੜਾ ਮਾਂ, ਜੰਝ ਅਤੇ ਭਰਿੰਡ, ਇਹਨੂੰ ਦੁਆਬੇ ਦੇ ਵਿੱਚ ਕੀ ਕਿਹਾ ਜਾਂਦਾ? ਫਟਾਫਟ ਤੁਸੀਂ ਜਿੰਨੇ ਵੀ ਵੀਡੀਓ ਦੇਖੋਗੇ ਜਵਾਬ ਜ਼ਰੂਰ ਦਿਓ, ਵੱਧ ਤੋਂ ਵੱਧ ਜਿੰਨੇ ਦੇ ਸਕਦੇ ਹੋ। ਫਿਰ ਆਪਾਂ ਦੇਖਦੇ ਹਾਂ ਅਗਲੀ ਵੀਡੀਓ ਬਹੁਤ ਜਲਦ ਲੈ ਕੇ ਮਿਲਦੇ ਹਾਂ। ਆਪਣੇ ਘਰ ਦੇ ਵਿੱਚ ਆਪਣੇ ਕੋਲ ਹੱਸਦੇ ਵਸਦੇ ਰਹੋ, ਖੁਸ਼ ਰਹੋ।